ਬੀਤੇ ਦਿਨੀ ਇਸਾਈ ਮਿਸ਼ਨਰੀਆਂ ਦੇ ਪ੍ਰਚਾਰ ਨੂੰ ਲੈ ਕੇ ਪਿੰਡ ਦੇ ਵਿੱਚ ਲਗਾਏ ਜਾ ਰਹੇ ਪੋਸਟਰਾਂ ਸੰਬੰਧੀ ਲੱਖਾ ਸਿਧਾਣਾ ਦਾ ਬਿਆਨ ਸਾਹਮਣੇ ਆਇਆ, ਔਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਰਾਤ ਦੇ ਹਨੇਰੇ ਵਿੱਚ ਈਸਾਈਆਂ ਦੇ ਵੱਲੋਂ ਲਗਾਏ ਗਏ ਪੋਸਟਰ ਜੇਕਰ ਦਿਨ ਦੇ ਸਮੇਂ ਨਜ਼ਰ ਆ ਗਏ ਤਾਂ ਲੱਤਾਂ ਵੱਢ ਦਿੱਤੀਆਂ ਜਾਣਗੀਆਂ। ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਨਜ਼ਦੀਕ ਰਾਜੇਵਾਲ ਪਿੰਡ ਦੇ ਪਾਸਟਰ ਸੁਖਪਾਲ ਰਾਣਾ ਦੇ ਵੱਲੋਂ ਇਸ ਸੰਬੰਧੀ ਸਖਤ ਨੋਟਿਸ ਲੈਂਦਿਆਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਈਸਾਈ ਧਰਮ ਲੋਕਾਂ ਨੂੰ ਜੋੜਨ ਵਾਲਾ ਧਰਮ ਹੈ ਅਤੇ ਬਾਈਬਲ ਦੇ ਸਿਧਾਂਤਾਂ ਦੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ ਅਤੇ ਆਸਥਾ ਦਾ ਪ੍ਰਚਾਰ ਕੀਤਾ ਜਾਂਦਾ ਹੈ ਅਤੇ ਭਾਰਤ ਵਰਗੇ ਸੰਵਿਧਾਨਿਕ ਦੇਸ਼ ਦੇ ਵਿੱਚ ਜਿੱਥੇ ਹਰ ਇੱਕ ਬੰਦੇ ਨੂੰ ਕਿਸੇ ਵੀ ਧਰਮ ਨੂੰ ਅਪਣਾਉਣ ਦੀ ਆਜ਼ਾਦੀ ਹੈ, ਤਾਂ ਉੱਥੇ ਹੀ ਲੱਖਾ ਸਿਧਾਣਾ ਵਰਗੇ ਲੋਕਾਂ ਦੇ ਵੱਲੋਂ ਭੜਕਾਊ ਭਾਸ਼ਣ ਦੇ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਤੋਂ ਅਸੀਂ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਤੇ ਬਣਦੀ ਕਾਰਵਾਈ ਕਰੇ, ਵਰਨਾ ਮਸੀਹ ਭਾਈਚਾਰਾ ਸੜਕਾਂ ਤੇ ਉਤਰ ਸੰਘਰਸ਼ ਕਰਨ ਦੇ ਲਈ ਤਿਆਰ ਬੈਠਾ ਹੈ।
ਹਾਂਜੀ ਸਰ, ਕੀ ਨਾਮ ਆਪਣਾ ਜੀ? ਅੱਜ ਤੁਹਾਡੀ ਜਿਹੜੀ ਪ੍ਰੈਸ ਕਾਨਫਰੰਸ ਸੀ, ਕੀ ਮੋਟਿਵ ਉਹਦਾ?
ਜੀ, ਲੱਖਾ ਸਿਧਾਣਾ ਜੋ ਅ, ਪਰਮੇਸ਼ਵਰ ਦੇ ਸੇਵਕ ਤੇ ਬਾਈਬਲ ਦੀਆਂ ਜਿਹੜੀਆਂ ਸੱਚੀਆਂ ਗੱਲਾਂ ਨੇ, ਉਹਨਾਂ ਨੂੰ ਕੂੜ ਪ੍ਰਚਾਰ ਕਹਿ ਕੇ ਆਪਣੀ ਝੂਠੀ ਸ਼ੋਹਰਤ ਕਮਾਉਣਾ ਚਾਹੁੰਦਾ ਹੈ। ਇਹ ਮੋਟਿਵ ਇਸ ਲਈ ਰੱਖ- ਇਹ ਕਾਨਫਰੰਸ ਇਸ ਲਈ ਹੈ ਤਾਂ ਕਿ ਉਹਨੂੰ ਉਹਦਾ ਜਵਾਬ ਦਿੱਤਾ ਜਾਵੇ ਕਿ ਜਿਹੜੀਆਂ ਅ, ਬੇਬੁਨਿਆਦ ਗੱਲਾਂ, ਝੂਠੀਆਂ ਤੇ ਗਲਤ, ਇਦਾਂ ਕਦੀ ਬੰਦਾ ਸ਼ੋਹਰਤ ਨਹੀਂ ਖੱਟ ਸਕਦਾ ਤੇ ਨਾ ਹੀ ਕਦੀ ਕਿਸੇ ਮੁਕਾਮ ਤੇ ਪਹੁੰਚ ਸਕਦਾ ਹੈ, ਤੇ ਉਹਨੂੰ ਜਵਾਬ ਹੈ, ਇਸ ਲਈ ਇਹ ਕਾਨਫਰੰਸ ਹੈ।
ਸਰ, ਸਾਰੇ ਧਰਮਾਂ ਨੂੰ ਇੱਕ ਸਮਾਨ ਸਮਝਿਆ ਜਾਂਦਾ ਹੈ ਤੇ ਮਸੀਹ ਭਾਈਚਾਰੇ ਨੂੰ ਹੀ ਕਿਉਂ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ ਹੈ?
<laughs> ਇਹ ਵਧੀਆ ਕੁਐਸਚਨ ਹੈ। ਮਤਲਬ ਜਿਵੇਂ ਸੱਚੀ ਗੱਲ ਹੈ ਕਿ ਸਾਰੇ ਧਰਮ ਇੱਕ ਸਮਾਨ ਨਹੀਂ, ਪਰ ਮਸੀਹ ਲੋਕਾਂ ਨੂੰ ਹੀ ਕਿਉਂ? ਕਿਉਂਕਿ ਜਿਵੇਂ ਅਸੀਂ ਜਾਣਦੇ ਹਾਂ ਕਿ ਇੱਥੇ ਜਿਹੜੀ ਸ਼ਰਧਾ ਆ, ਜਿਹੜਾ ਸਾਡਾ ਫੇਥ ਆ, ਉਹ ਅਸੀਂ ਬਹੁਤ ਪੂਰੇ ਮਨ ਤੋਂ ਕਰਦੇ ਹਾਂ ਤੇ ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੇ ਜੀਵਨ ਬਦਲਦੇ ਨੇ। ਅਲੱਗ-ਅਲੱਗ ਸਮਾਜ ਦੇ ਲੋਕ ਕੋਈ ਪਰੇਸ਼ਾਨ ਆ, ਦੁਖੀ ਆ, ਤੇ ਇੱਥੇ ਜਿਹੜੀਆਂ ਦੁਆਵਾਂ, ਪ੍ਰਾਰਥਨਾ ਜੋ ਅਕੋਰਡਿੰਗ ਟੂ ਬਾਈਬਲ ਦੇ ਅੰਦਰ ਜੋ ਲਿਖਿਆ ਗਿਆ ਹੈ, ਅਸੀਂ ਕਰਦੇ ਹਾਂ ਤੇ ਲੋਕਾਂ ਦਾ ਜੀਵਨ ਬਦਲਦਾ ਹੈ। ਤਾਂ ਸ਼ਾਇਦ ਦੂਜੇ ਲੋਕਾਂ ਨੂੰ ਕੁਝ ਦਿਮਾਗ 'ਚ ਗਲਤ ਚੀਜ਼ ਬੈਠਦੀ ਹੈ ਕਿ ਅਸੀਂ ਕੁਝ ਗਲਤ ਕਰਦੇ ਹਾਂ, ਪਰ ਅੱਜ ਤੱਕ ਕੋਈ ਸਾਬਤ ਨਹੀਂ ਕਰ ਪਾਇਆ ਕਿ ਚਰਚ ਦੇ ਅੰਦਰ ਕੋਈ ਝੂਠਾ ਚਮਤਕਾਰ ਹੁੰਦਾ ਹੈ ਜਾਂ ਪੈਸੇ ਦੇ ਕੇ ਧਰਮ ਬਦਲਦੇ ਨੇ ਜਾਂ ਕੋਈ ਦੂਜੇ ਤੀਜਾ ਵਿਸ਼ਾ। ਇਹ ਕੁਝ ਸ਼ਰਾਰਤੀ ਬੰਦੇ ਉੱਠਦੇ ਨੇ ਔਰ ਆਪਣੇ ਆਪ ਨੂੰ ਮਸ਼ਹੂਰ ਕਰਨ ਲਈ, ਕਿਉਂਕਿ ਅਸੀਂ ਜਾਣਦੇ ਹਾਂ ਨਾ ਕਿ ਸਮਾਜ ਦੇ ਅੰਦਰ ਥੋੜੇ ਜਿਹੇ ਸਮੇਂ ਤੋਂ, ਪਹਿਲਾਂ ਤੇ ਕਦੀ ਹੋਇਆ ਨਹੀਂ, ਪਹਿਲਾਂ ਤੋਂ ਸ- ਇੰਨੇ ਸਾਲਾਂ ਤੋਂ ਕ੍ਰਿਸਚੀਅਨਿਟੀ ਦਾ ਪ੍ਰਚਾਰ ਨਿਓ। ਤੁਸੀਂ ਸਾਡੇ YouTube channel ਤੇ ਦੇਖੋ ਤਾਂ ਪੰਜ ਪੰਜ ਸਾਲ ਪੁਰਾਣੀਆਂ ਗਵਾਹੀਆਂ ਜਿਹੜੀਆਂ ਦਸ ਦਸ ਲੱਖ, ਵੀਹ ਵੀਹ ਲੱਖ ਲੋਕਾਂ ਨੇ ਵੇਖ ਲਿਆ, ਤੇ ਉਦੋਂ ਨਹੀਂ ਕੋਈ ਉੱਠਿਆ ਵੀ ਇਹ ਗਲਤ ਹੈ ਜੀ, ਇਹ ਕੂੜ ਪ੍ਰਚਾਰ ਹੈ, ਜਿੱਦਾਂ ਦੀ ਆਪਾਂ ਗੱਲਾਂ ਕਰਦੇ ਹਾਂ। ਬਾਈਬਲ ਦੇ ਸੱਚੇ ਪ੍ਰਚਾਰ ਉੱਤੇ, ਬਾਈਬਲ ਦੀਆਂ ਸੱਚੀਆਂ ਗੱਲਾਂ ਉੱਤੇ ਗਲਤ ਟਿੱਪਣੀ ਕਰਨਾ ਵੀ ਇੱਕ ਕ੍ਰਾਈਮ ਆ, ਇਹ ਯਾਦ ਰੱਖਿਓ।
ਲੱਖੇ ਸਿਧਾਣੇ ਖਿਲਾਫ ਕੋਈ ਪੁਲਿਸ
ਬੀਤੇ ਦਿਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਦੇਖਿਆ ਹੋਣਾ ਕਿ ਇੱਕ ਲੱਖਾ ਸਿਧਾਣਾ ਨਾਂ ਦਾ ਇੱਕ ਮਾਮੂਲੀ ਜਿਹਾ ਬੰਦਾ, ਜਿਹੜਾ ਜਿਹਦਾ ਪਾਲਣ ਪੋਸ਼ਣ ਹੀ ਨਫ਼ਰਤ 'ਚ ਹੋਇਆ, ਜਿਹਦਾ ਜੀਵਨ ਸ਼ੁਰੂਆਤ ਹੀ ਜਿਹੜੀ ਨਫ਼ਰਤ ਹੋਈ ਹੈ, ਮਾਰ ਦੋ, ਵੱਢ ਦੋ ਕਿਸੇ ਨੂੰ, ਕਿਸੇ ਦੀਆਂ ਭੈਣਾਂ ਦੇ, ਕਈਆਂ ਭੈਣਾਂ ਦੇ ਸੁਹਾਗ ਉਜਾੜਤੇ, ਕਈਆਂ ਮਾਵਾਂ ਦੇ ਪੁੱਤ ਮਾਰ ਛੱਡੇ, ਕਈਆਂ ਇਹਨਾਂ ਨੇ ਇੰਡਸਟਰੀਲਿਸਟਾਂ ਕੋਲੋਂ ਫਰੌਤੀਆਂ ਮੰਗੀਆਂ ਔਰ ਕਰੋੜਾਂ ਰੁਪਏ ਲੈ ਕੇ ਆਪਣੇ ਘਰ ਭਰ ਲਏ। ਅੱਜ ਮੈਨੂੰ ਹੈਰਾਨਗੀ ਹੁੰਦੀ ਹੈ ਕਿ ਇਸ ਤਰੀਕੇ ਦੇ ਇਨਸਾਨ ਨੂੰ ਕਿਹਨੇ ਮੁੱਖ ਧਾਰਾ ਦੇ ਅੰਦਰ ਲੈਣ ਦਾ, ਪੁਲਿਸ ਨੇ ਜਾਂ ਕਿਸ ਕਿਹੜੇ ਮਿਨਿਸਟਰਾਂ ਨੇ ਇਹਨੂੰ ਮੁੱਖ ਧਾਰਾ ਦੇ ਅੰਦਰ ਲੈ ਕੇ ਆਏ ਨੇ? ਕਿਉਂਕਿ ਜਿਹੜਾ ਇਨਸਾਨ ਦਾ ਪਾਲਣ ਪੋਸ਼ਣ ਹੀ ਗੈਂਗਸਟਰਵਾਦ 'ਚ ਹੋਇਆ, ਬਦਮਾਸ਼ੀ 'ਚ ਹੋਇਆ, ਉਹ ਕਿਵੇਂ ਹੋ ਸਕਦਾ ਹੈ ਕਿ ਸਮਾਜ ਦੇ ਅੰਦਰ ਰਾਜਨੀਤਿਕ ਤੌਰ ਤੇ ਆ ਕੇ ਕੋਈ ਐਮਐਲਏ, ਐਮਪੀ ਬਣ ਕੇ ਕਿਵੇਂ ਸਮਾਜ ਨੂੰ ਅੱਛੀ ਸੇਧ ਦੇ ਸਕਦਾ ਹੈ? ਇਹ ਸਿਰਫ ਨਫ਼ਰਤ ਦੇ ਸਕਦੇ ਨੇ ਇਸ ਤਰੀਕੇ ਦੇ ਲੋਕ, ਜਿਹੜੇ ਕਿ ਸਮਾਜ ਨੂੰ ਪਾੜਦੇ ਨੇ, ਸਿੱਖ ਵੀਰਾਂ 'ਚ, ਮੁਸਲਿਮ ਵੀਰਾਂ 'ਚ, ਮਸੀਹ ਵੀਰਾਂ 'ਚ ਪਾੜ ਪਾਉਂਦੇ ਨੇ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਇਸ ਲੱਖੇ ਸਿਧਾਣੇ ਨੇ ਕਿਹਾ ਹੈ ਕਿ ਸਾਡੇ ਪਿੰਡ ਦੇ ਅੰਦਰ ਪੋਸਟਰ ਲਾ ਕੇ ਗਏ ਨੇ, ਜਿਹੜਾ ਆਊਗਾ ਉਹਦੀਆਂ ਲੱਤਾਂ ਤੋੜ ਦਾਂਗੇ। ਮੈਂ ਦੱਸਣਾ ਚਾਹੁੰਦਾ ਕਿ ਪਿੱਛੇ ਸਾਡੇ ਜਿਹੜੇ ਜਿੰਨੇ ਵੀ ਗੁਰਪੁਰਬ ਸਾਹਿਬ ਲੰਘੇ ਨੇ, ਗੁਰਪੁਰਬ ਦੇ ਵੀ ਇਸ਼ਤਿਹਾਰ ਲੱਗਦੇ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਇਸ ਤਰ੍ਹਾਂ ਦੀ ਗੁਰੂ ਸਾਹਿਬ ਦੀ ਜਿਹੜੀ ਸਵਾਰੀ ਲੰਘਣੀ ਹੈ। ਹਾਂਜੀ, ਜੇ ਕੋਈ ਕੀਰਤਨ ਦਰਬਾਰ ਹੁੰਦਾ, ਉਹਦੇ ਵੀ ਇਸ਼ਤਿਹਾਰ ਲਗਾਏ ਜਾਂਦੇ ਨੇ। ਉਹ ਉਹ ਇੱਕ ਸਾਰਿਆਂ ਤੱਕ ਸੰਦੇਸ਼ ਦਿੰਦਾ, ਕਿ ਜਰੀਆ ਹੁੰਦਾ। ਇਹਨੂੰ ਕਿਹਨੇ ਹੱਕ ਦੇਤਾ ਕਿ ਕਿਸੇ ਨੂੰ ਕਹੇ ਕਿ ਇਸ਼ਤਿਹਾਰ ਨਹੀਂ ਲਾ ਸਕ ਲਾ ਸਕਦੇ? ਇਹਨੂੰ ਕਿ ਕਿਸ ਅਧਿਕਾਰ ਖੇਤਰ ਦੇ ਅੰਦਰ ਆ ਕੇ ਇਹਨੇ ਕਿਹਾ ਕਿ ਇਸ਼ਤਿਹਾਰ ਨਹੀਂ ਲਗਾ ਸਕਦੇ? ਔਰ ਮੈਂ ਦੱਸਣਾ ਚਾਹੁੰਦਾ, ਜਿਹੜੀ ਜਿਹੜੀ ਭਾਸ਼ਾ ਇਹਨੇ ਵਰਤੀ ਹੈ, ਉਹ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਹੈ ਕਿ ਇਹਨੇ ਕਿਹਾ ਲੱਤਾਂ ਵੱਢ ਦਿਆਂਗੇ। ਔਰ ਇਹ ਕਾਨੂੰਨ ਨੂੰ ਨੋਟਿਸ ਲੈਣਾ ਚਾਹੀਦਾ ਕਿ ਜਿਹੜਾ ਬੰਦਾ ਹੇਟ ਸਪੀਚ ਦੇ ਰਿਹਾ, ਜਿਹੜਾ ਬੰਦਾ ਲੱਤਾਂ ਵੱਢਣ ਦੀ ਕੋਸ਼ਿਸ਼ ਕਰ ਰਿਹਾ, ਪਹਿਲੇ ਉਹਦੀ ਜ਼ੁਬਾਨ ਨੂੰ ਵੱਢ ਦਿੱਤਾ ਜਾਵੇ ਤਾਂ ਕਿ ਸਮਾਜ ਦੇ ਅੰਦਰ ਜਿਹੜੀ ਆ ਨਫ਼ਰਤ ਦੀ ਭਾਵਨਾ ਨਾ ਫੈਲਾਈ ਜਾ ਸਕੇ।
ਕੀ ਕਾਰਨ ਹੈ ਕਿ ਬਾਰ-ਬਾਰ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ?
ਮੈਂ ਦੱਸਣਾ ਚਾਹੁੰਦਾ ਕਿ ਮਸੀਹ ਭਾਈਚਾਰਾ, ਕਿਉਂਕਿ ਅੱਜ ਪ੍ਰਚਾਰ ਤੇ ਪ੍ਰਸਾਰ ਬੜੇ ਅੱਛੇ ਤਰੀਕੇ ਨਾਲ, ਬੜੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ, ਕਿਉਂਕਿ ਸੱਚਾਈ ਹਮੇਸ਼ਾ ਬਹੁਤ ਤੇਜ਼ੀ ਨਾਲ ਫੈਲਦੀ ਹੈ। ਜਿਹੜੀਆਂ ਮਨਘੜੰਤ ਕਹਾਣੀਆਂ ਹੁੰਦੀਆਂ, ਉਹ ਥੋੜੀ ਦੇਰ ਦੀਆਂ ਹੁੰਦੀਆਂ, ਬਾਅਦ ਚ ਖਤਮ ਹੋ ਜਾਂਦੀ ਹੈ ਔਰ ਸੱਚਾਈ ਹਮੇਸ਼ਾ ਜ਼ਿੰਦਾ ਰਹਿੰਦੀ ਹੈ। ਸੋ ਕਈ ਸ਼ਰਾਰਤੀ ਲੋਕਾਂ ਨੂੰ ਇਹ ਸੱਚਾਈ ਪਸੰਦ ਨਹੀਂ ਆ ਰਹੀ, ਸਿਰਫ ਝੂਠੀ ਸ਼ੋਹਰਤ ਲੈਣ ਵਾਸਤੇ, ਸਿਰਫ ਆਪਣੀ ਜਿਹੜੀ ਆ ਫੇਸਬੁੱਕ ਤੇ ਆਪਣੇ ਵਿਊਅਰਸ ਵਧਾਉਣ ਵਾਸਤੇ, ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ ਇਸ ਤਰੀਕੇ ਦੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ।
ਜੇਕਰ ਲੱਖਾ ਸਿਧਾਣਾ ਤੇ ਕਾਰਵਾਈ ਨਹੀਂ ਹੁੰਦੀ ਤੇ ਮਸੀਹ ਭਾਈਚਾਰੇ ਦਾ ਕੀ ਅੱਗੇ ਰੋਸ ਹੋਏਗਾ?
ਬਿਲਕੁਲ, ਲੱਖਾ ਸਿਧਾਣੇ ਦੇ ਉੱਪਰ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲੇ ਤੇ ਜਿਹੜੀ ਆ ਉਹਨਾਂ ਨੂੰ ਇੱਕ ਸਿੰਪਲ ਤੌਰ ਤੇ ਜਿਹੜੀ ਐਪਲੀਕੇਸ਼ਨ ਦਿੱਤੀਆਂ ਵੀ ਆ ਔਰ ਹੋਰ ਵੀ ਦਿਆਂਗੇ। ਜੇਕਰ ਫਿਰ ਵੀ ਜੇਕਰ ਕਾਰਵਾਈ ਕਰਨ 'ਚ ਪ੍ਰਸ਼ਾਸਨ ਕੋਈ ਆਨਾਕਾਨੀ ਕਰਦਾ, ਤੇ ਫਿਰ ਲੱਖਾਂ ਦੀ ਗਿਣਤੀ ਦੇ ਵਿੱਚ ਆਪਾਂ ਪੂਰਾ Punjab ਫਰੀਜ਼ ਕਰਾਂਗੇ, ਪੂਰੇ ਜ਼ਿਲ੍ਹੇ ਫਰੀਜ਼ ਕਰਾਂਗੇ, ਜਦ ਤੱਕ ਇਸ ਬੰਦੇ ਨੂੰ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਨਾ ਪਹੁੰਚਾਇਆ ਜਾਊਗਾ।
ਲੱਖਾ ਸਿਧਾਣੇ ਨੇ ਵੀਡੀਓ 'ਚ ਕਿਹਾ ਵੀ ਪਖੰਡਵਾਦ।